ਇਹ ਖਬਰ।
ਮਤਲਬ ਸਾਡੇ ਪੰਜਾਬ ਨੂੰ ਤਾਂ ਐਂ ਬਣਾਇਆ ਹੋਇਆ ਵੀ ਪੰਜਾਬ ਦੇ ਵਿੱਚ ਕੋਈ ਵੀ ਕਿਤੋਂ ਵੀ ਆ ਕੇ ਜਦੋਂ ਮਰਜ਼ੀ ਰਹਿ ਲਵੇ। ਛੇ ਬੰਦੇ ਹੈਗੇ, ਬੜੇ ਆਰਾਮ ਨਾਲ, ਟੌਰ ਨਾਲ, ਮਤਲਬ ਲੋਕਾਂ ਦੇ ਘਰਾਂ 'ਚ ਉਹ ਚੜ੍ਹ ਰਹੇ, ਕੰਧਾਂ ਚੜ੍ਹ ਰਹੇ ਹੈ। ਦੋ ਚਾਰ ਜਣੇ ਬਾਹਰ ਖੜ੍ਹ ਜਾਂਦੇ ਆ, ਦੋ ਜਣੇ ਅੰਦਰ ਵੜ ਜਾਂਦੇ ਹੈਗੇ। ਯੂਪੀ ਬਿਹਾਰ ਤੋਂ ਬੰਦੇ Crime ਕਰਕੇ ਆ ਕੇ ਬੜੇ ਟੌਰ ਨਾਲ ਇੱਥੇ ਰਹਿ ਰਹੇ ਹੈਗੇ ਆ। ਕੋਈ ਪੁੱਛ ਪੜਤਾਲ ਨਹੀਂ ਵੀ ਕਿਹੜਾ ਬੰਦਾ ਇਹ, ਕਿੱਥੋਂ ਦਾ ਅਤੇ ਕਿਵੇਂ ਹੈ। ਚਾਰ ਬੰਦੇ ਜਿਨ੍ਹਾਂ ਨੇ ਲੁੰਗੀਆਂ ਜਿਹੜੀਆਂ ਉਹ ਡਬਲ ਕਰਕੇ ਉੱਪਰ ਐਂ ਢਿੱਡ ਨਾਲ ਬੰਨੀਆਂ ਹੋਈਆਂ ਸੀ ਅਤੇ ਉੱਪਰੋਂ ਉਹਨਾਂ ਨੇ ਟੀ-ਸ਼ਰਟਾਂ ਵਗੈਰਾ ਕੁਛ ਨਹੀਂ ਪਾਏ ਸੀ, ਨੰਗੇ ਪਿੰਡੇ ਸੀਗੇ। ਪੁਲਿਸ ਉਦੋਂ ਹੀ ਰਾਤ ਨੂੰ ਆ ਗਈ ਸੀ ਸਾਡੇ ਕੋਲ, ਰਾਤ ਨੂੰ ਵੀ ਆ ਗਈ ਸੀ, ਸਵੇਰੇ ਫਿੰਗਰ ਪ੍ਰਿੰਟਸ ਲੈਣ ਵਾਸਤੇ ਆ ਗਏ, ਡੋਗ ਸਕੁਆਡ ਵੀ ਆ ਗਿਆ, ਐਸ ਐਚ ਓ ਸਾਹਿਬ ਖੁਦ ਵੀ ਆਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਵੀ ਸ਼ੱਕੀ ਪ੍ਰਵਾਸੀਆਂ ਨੇ ਚੰਦ ਚਾੜ੍ਹ ਦਿੱਤਾ ਹੈ। ਉਹਨਾਂ ਨੇ ਇੱਥੋਂ ਦੀ ਗ੍ਰੀਨ ਐਵਨਿਊ ਵਿੱਚ ਅੱਧੀ ਰਾਤ ਦੇ ਕਰੀਬ ਛੇ ਦੇ ਕਰੀਬ ਇਸ ਤਰ੍ਹਾਂ ਦੇ ਸ਼ੱਕੀ ਵਿਅਕਤੀਆਂ ਨੇ ਲੋਕਾਂ ਦੇ ਘਰਾਂ ਅੰਦਰ ਦਾਖਲ ਹੋ ਕੇ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ ਹੈ। ਗ੍ਰੀਨ ਐਵਨਿਊ ਨਿਵਾਸੀ ਡਾਕਟਰ ਧਰਮਵੀਰ ਨੇ ਦੱਸਿਆ ਕਿ ਉਹ ਬੜੇ ਆਰਾਮ ਦੇ ਨਾਲ ਆਏ ਆ ਤੇ ਆਰਾਮ ਦੇ ਨਾਲ ਹੀ ਚਲੇ ਗਏ ਆ। ਘਰ ਦੇ ਪਿਛਲੇ ਪਾਸੇ ਕੰਧ ਦੇ ਉੱਪਰ ਤਾਰਾਂ ਲੱਗੀਆਂ, ਉਹਨਾਂ ਨੂੰ ਵੀ ਕੱਟ ਕੇ ਉਹ ਅੰਦਰ ਆਏ ਤੇ ਕੁਝ ਲੋਕ ਬਾਹਰ ਖੜੇ ਰਹੇ। ਹੁਣ ਜਦੋਂ ਉਹਨਾਂ ਦੀ ਵੀਡੀਓ ਸਾਹਮਣੇ ਆਈ ਹੈ ਤਾਂ ਪਤਾ ਲੱਗਾ ਕਿ ਉਹ ਲਗਭਗ ਛੇ ਵਿਅਕਤੀ ਸੀ ਤੇ ਉਹ ਲਗਭਗ ਪ੍ਰਵਾਸੀਆਂ ਵਰਗੇ ਹੀ ਲੱਗਦੇ ਸੀ। ਤੇ ਉਹਨਾਂ ਇਹ ਵੀ ਕਿਹਾ ਕਿ ਕਿਉਂਕਿ ਬਾਬਾ ਫਰੀਦ ਜੀ ਦਾ ਮੇਲਾ ਸੀ ਤੇ ਮੇਲੇ ਦੀ ਆੜ ਵਿੱਚ ਇਸ ਤਰ੍ਹਾਂ ਦੇ ਵਿਅਕਤੀਆਂ ਦਾ ਆਉਣਾ ਕਈ ਤਰ੍ਹਾਂ ਦੇ ਹੋਰ ਸ਼ੰਕੇ ਵੀ ਪੈਦਾ ਕਰਦਾ ਹੈ। ਇਸ ਲਈ ਪੁਲਿਸ ਨੂੰ ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਮੇਲੇ ਦੌਰਾਨ ਤੇ ਹੋਰ ਸਮਿਆਂ ਦੌਰਾਨ ਜਿਹੜੇ ਪ੍ਰਵਾਸੀ ਆਉਂਦੇ ਆ ਉਹਨਾਂ ਨੂੰ ਸਮੇਂ-ਸਮੇਂ ਚੈੱਕ ਕੀਤਾ ਜਾਵੇ ਤੇ ਉਹਨਾਂ ਤੇ ਲਗਾਤਾਰ ਨਜ਼ਰ ਰੱਖੀ ਜਾਵੇ। ਉਹਨਾਂ ਇਹ ਵੀ ਦੱਸਿਆ ਕਿ ਉਹ ਘਰ ਦੇ ਅੰਦਰ ਉਸ ਰਾਤ ਸੌਂ ਰਹੇ ਸੀ ਤੇ ਨਾਲ ਦੇ ਕਮਰੇ ਵਿੱਚ ਹੀ ਉਹਨਾਂ ਨੇ ਬੜੇ ਬੇਡਰ ਹੋ ਕੇ, ਬੇਖੌਫ ਹੋ ਕੇ ਇਹ ਕਾਰਵਾਈ ਪਾਈ ਤੇ ਇਸ ਤੋਂ ਇਲਾਵਾ ਉਹਨਾਂ ਨੇ ਹੋਰ ਉਹਨਾਂ ਦੇ ਆਂਢੀਆਂ ਗੁਆਂਢੀਆਂ ਦੇ ਘਰਾਂ ਦੇ ਵੀ ਜਿੰਦੇ ਤੋੜੇ, ਉੱਥੋਂ ਵੀ ਸਮਾਨ ਚੋਰੀ ਹੋਇਆ। ਯਾਨੀ ਇੱਕੋ ਰਾਤ ਵਿੱਚ ਲਗਭਗ ਚਾਰ ਦੇ ਕਰੀਬ ਘਰਾਂ ਵਿੱਚ ਉਹ ਕੰਧਾਂ ਟੱਪ ਕੇ ਦਾਖਲ ਹੋਏ। ਘਟਨਾ ਭਾਵੇਂ ਇਹ ਦੋ ਦਿਨ ਪਹਿਲਾਂ ਦੀ ਆ, ਪਰ ਹੁਣ ਉਹਨਾਂ ਦੀ ਸੀਸੀਟੀਵੀ ਸਾਹਮਣੇ ਆਉਣ ਤੋਂ ਬਾਅਦ ਮਾਮਲਾ ਗੰਭੀਰ ਹੁੰਦਾ ਦਿਖਾਈ ਦੇ ਰਿਹਾ ਹੈ ਤੇ ਉਹ ਮੰਗ ਕਰ ਰਹੇ ਨੇ ਕਿ ਪ੍ਰਸ਼ਾਸਨ ਇਸ ਤਰ੍ਹਾਂ ਦੇ ਵਿਅਕਤੀਆਂ ਦੀ ਲਗਾਤਾਰ ਸ਼ਨਾਖਤ ਕਰੇ ਤੇ ਉਹਨਾਂ ਤੇ ਲਗਾਤਾਰ ਕਰੜੀ ਨਜ਼ਰ ਰੱਖੇ।
ਮੇਰੀ ਕੰਧ ਕੋਈ ਪੰਜ ਕੁ ਸਾਢੇ ਪੰਜ ਫੁੱਟ ਕੰਧ ਹੈਗੀ, ਉਹਦੇ ਉੱਤੇ ਤਾਰਾਂ ਲੱਗੀਆਂ ਕੰਡਿਆਂ ਵਾਲੀਆਂ, ਤਿੰਨ ਲਾਈਨਾਂ ਲੱਗੀਆਂ ਹੈਗੀਆਂ। ਅਤੇ ਉਹਨਾਂ ਨੇ ਮਤਲਬ ਪਹਿਲਾਂ ਉਹ ਤਾਰਾਂ ਕੱਟੀਆਂ, ਪਲਾਸ ਨਾਲ ਤਾਰਾਂ ਕੱਟ ਕੇ ਅਤੇ ਅੰਦਰ ਆ ਕੇ ਸਾਡਾ ਮਗਰਲਾ ਜਿਹੜਾ ਦਰਵਾਜ਼ਾ ਸੀਗਾ ਲੋਬੀ ਦਾ, ਉਹ ਉੱਧਰ ਖੇਤ ਵਾਲੇ ਪਾਸੇ ਨੂੰ ਹੈਗਾ, ਅਤੇ ਉੱਧਰੋਂ ਸੱਬਲ ਪਾ ਕੇ ਉਹਨਾਂ ਨੇ ਦਰਵਾਜ਼ਾ ਪੱਟਿਆ, ਦਰਵਾਜ਼ੇ ਦੀਆਂ ਉਹ ਕੁੰਡੀਆਂ ਨਿਕਲ ਗਈਆਂ ਅਤੇ ਉੱਧਰ ਦੀ ਉਹ ਅੰਦਰ ਆਏ ਅਤੇ ਨਾਲ ਹੀ ਸਾਡਾ ਜਿਹੜਾ ਹੈਗਾ ਸਟੋਰ ਰੂਮ ਹੈਗਾ ਅਤੇ ਉਹਦੇ 'ਚ ਉਹ ਵੜ ਗਏ ਅਤੇ ਉਹਦੇ ਨਾਲ ਬਾਥਰੂਮ ਹੈ ਅਤੇ ਬਾਥਰੂਮ ਦੇ ਨਾਲ ਹੀ ਸਾਡਾ ਕਮਰਾ ਅਟੈਚ ਕਮਰਾ। ਮੈਂ, ਮੇਰੀ ਵਾਈਫ ਅਤੇ ਮੇਰੀ ਮਦਰ ਅਸੀਂ ਉੱਥੇ ਪਏ ਸੀਗੇ ਅਤੇ ਮੇਰੀ ਵਾਈਫ ਰਾਤ ਨੂੰ ਦੋ ਕੁ ਵਜੇ ਦੇ ਕਰੀਬ ਜਿਹੜਾ ਹੈ ਉਹ ਬਾਥਰੂਮ ਕਰਨ ਵਾਸਤੇ ਉੱਠੀ ਹੈ ਅਤੇ ਜਿਵੇਂ ਹੀ ਉਹਨੇ ਰੂਮ ਦਾ ਦਰਵਾਜ਼ਾ ਖੋਲ੍ਹਿਆ, ਏ ਸੀ ਚੱਲਦਾ ਸੀ ਰੂਮ, ਦਰਵਾਜ਼ਾ ਕੁੰਡੀ ਤਾਂ ਨਹੀਂ ਲਈ ਸੀ ਸੀ ਪਰ ਊਂ ਭੇੜਿਆ ਹੋਇਆ ਸੀ। ਜਿਵੇਂ ਹੀ ਉਹਨੇ ਖੋਲ੍ਹਿਆ ਅਤੇ ਉਹਨੂੰ ਸਾਹਮਣੇ ਜਿਹੜਾ ਲੋਬੀ ਦੇ ਵਿੱਚ ਦਰਵਾਜ਼ਾ ਬੈਕ ਡੋਰ ਜਿਹੜਾ ਉਹਨੂੰ ਖੁੱਲ੍ਹਾ ਨਜ਼ਰ ਆਇਆ। ਉਦੋਂ ਨੂੰ ਮਤਲਬ ਬੜੇ ਆਰਾਮ ਨਾਲ ਚਾਰ ਬੰਦੇ, ਜਿਨ੍ਹਾਂ ਨੇ ਲੁੰਗੀਆਂ ਜਿਹੜੀਆਂ ਉਹ ਡਬਲ ਕਰਕੇ ਉੱਪਰ ਐਂ ਢਿੱਡ ਨਾਲ ਬੰਨ੍ਹੀਆਂ ਹੋਈਆਂ ਸੀ ਅਤੇ ਉੱਪਰੋਂ ਉਹਨਾਂ ਨੇ ਟੀ ਸ਼ਰਟਾਂ ਵਗੈਰਾ ਕੁਛ ਨਹੀਂ ਪਾਏ ਸੀ, ਨੰਗੇ ਪਿੰਡੇ ਸੀਗੇ ਅਤੇ ਮੋਨੇ ਬੰਦੇ ਸੀ, ਪਤਲੇ ਪਤਲੇ ਜਿਹੇ ਬੰਦੇ ਸੀ ਉਹ, ਅਤੇ ਬੜੇ ਆਰਾਮ ਨਾਲ ਇਹਦੇ ਕੋਲੋਂ ਦੀ, ਮਤਲਬ ਇਹਨੂੰ ਕੁਛ ਨਹੀਂ ਕਿਹਾ ਹੈ ਕਿਉਂਕਿ ਦਰਵਾਜ਼ੇ ਸਾਡੇ ਰੂਮ ਦੇ ਦਰਵਾਜ਼ੇ 'ਚ ਹੀ ਸੀਗੀ, ਬਾਹਲੀ ਅੱਗੇ ਨਹੀਂ ਗਈ ਅਤੇ ਆਰਾਮ ਨਾਲ ਐਂ ਉਸ ਦਰਵਾਜ਼ੇ ਵਿੱਚ ਦੀ ਉਹ ਨਿਕਲ ਕੇ ਬਾਹਰ ਪਿਛਲੀ ਕੰਧ ਟੱਪ ਗਏ। ਅਤੇ ਜਦੋਂ ਹੀ ਮੈਂ ਉੱਠ ਕੇ ਆਇਆ, ਮੈਂ ਬੇਟੇ ਨੂੰ ਉਠਾਇਆ, ਬੇਟਾ ਉੱਪਰਲੇ ਰੂਮ 'ਚ ਸੀ, ਅਸੀਂ ਉੱਪਰ ਛੱਤ 'ਤੇ ਜਾ ਕੇ ਮੈਂ ਲਾਈਟ ਲੂਟ ਜਗਾਈ ਹੈ ਅਤੇ ਸਾਨੂੰ ਮਤਲਬ ਉਹ ਨਜ਼ਰ ਨਹੀਂ ਆਏ। ਉੱਧਰ ਖੇਤ ਵਾਲੇ ਪਾਸੇ ਹਨੇਰਾ ਬਹੁਤ ਸੀਗਾ। ਅਸੀਂ ਗਲੀ 'ਚ ਫਿਰ ਨਾਲ ਦੀ ਨਾਲ ਬਾਕੀ ਫੋਨ ਕੀਤਾ, ਸਾਡੇ ਵਕੀਲ ਸਾਹਿਬ ਹੈਗੇ ਆ, ਉਹਨਾਂ ਨੂੰ ਫੋਨ ਕੀਤਾ, ਉਹ ਵੀ ਰਾਤ ਨੂੰ ਜਾਗ ਗਏ। ਫਿਰ ਮੇਰੇ ਦੋਸਤ ਹੈ, ਮੈਂ ਉਹਨਾਂ ਨੂੰ ਫੋਨ ਕੀਤਾ। ਪਹਿਲਾਂ ਤਾਂ ਅਸੀਂ ਘਬਰਾਏ ਰਹੇ ਕਾਫੀ ਦੇਰ ਵੀ ਕਿਵੇਂ ਹੋ ਸਕਦਾ, ਇੱਦਾਂ ਕਿਵੇਂ ਵੜ ਗਏ, ਹਿੰਮਤ ਕਿਵੇਂ ਹੋ ਗਈ। ਉਹ ਫਿਰ ਹੌਸਲੇ ਹੌਸਲੇ 'ਚ ਆ ਕੇ ਫਿਰ ਅਸੀਂ ਫੋਨ ਕੀਤਾ ਮੇਰੇ ਦੋਸਤ ਨੂੰ, ਕੋਠੀ ਨਾਲ ਹੀ ਹੈ, ਅਤੇ ਉਹ ਕਹਿੰਦੇ ਕਿੰਨੀ ਦੇਰ ਹੋ ਗਈ? ਮੈਂ ਕਿਹਾ ਵੀ ਹੋ ਗਏ ਹੋਣੇ ਪੰਦਰਾਂ ਵੀਹ ਮਿੰਟ ਤਾਂ ਮੈਂ ਕਿਹਾ ਘੱਟੋ ਘੱਟ। ਉਹ ਕਹਿੰਦੇ ਵੀ ਇੱਕ ਸੌ ਬਾਰਾਂ 'ਤੇ ਫੋਨ ਕਾਲ ਕਰੋ। ਅਸੀਂ ਇੱਕ ਸੌ ਬਾਰਾਂ 'ਤੇ ਕਾਲ ਕੀਤੀ। ਪੁਲਿਸ ਉਦੋਂ ਹੀ ਰਾਤ ਨੂੰ ਆ ਗਈ ਸੀ ਸਾਡੇ ਕੋਲ, ਰਾਤ ਨੂੰ ਵੀ ਆ ਗਈ ਸੀ, ਸਵੇਰੇ ਫਿੰਗਰ ਪ੍ਰਿੰਟਸ ਲੈਣ ਵਾਸਤੇ ਆ ਗਏ, ਡੋਗ ਸਕੁਆਡ ਵੀ ਆ ਗਿਆ, ਐਸ ਐਚ ਓ ਸਾਹਿਬ ਖੁਦ ਵੀ ਆਏ। ਪਰ ਕੁੱਲ ਮਿਲਾ ਕੇ ਜਿਹੜਾ ਅਸੀਂ ਸਾਰੀ ਕਹਾਣੀ ਉਹਨਾਂ ਨੂੰ ਦੱਸੀ, ਪਰ ਉਹ ਕਹਿੰਦੇ ਵੀ ਸ਼ਾਮ ਤੱਕ ਤੁਹਾਨੂੰ ਕੁਛ ਦੱਸਾਂਗੇ। ਪਰ ਉੱਧਰੋਂ ਸਾਨੂੰ ਹਜੇ ਤੱਕ ਕੋਈ ਕਾਲ, ਕਿਸੇ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਜਾਂ ਕੁਛ ਵੀ ਨਹੀਂ ਆਇਆ ਜਾਣਕਾਰੀ ਵੀ ਕੀ ਕੁਛ ਪਤਾ ਲੱਗਿਆ ਕਿ ਨਹੀਂ ਲੱਗਿਆ। ਪਰ ਉਸ ਤੋਂ ਬਾਅਦ ਅਸੀਂ ਖੁਦ ਆਪ ਜਿਹੜਾ ਬਾਕੀ ਕਲੋਨੀ 'ਚ ਗੱਲਬਾਤ ਕੀਤੀ ਤਾਂ ਪੁੱਛ ਪੁੱਛ ਪੜਤਾਲ ਕੀਤੀ ਵੀ ਇਸ ਤਰ੍ਹਾਂ ਗੱਲਬਾਤ ਹੋਈ ਹੈ, ਅਤੇ ਸਾਨੂੰ ਕਈ ਕੈਮਰਿਆਂ ਤੋਂ ਗਲੀ ਦੇ ਵਿੱਚ ਜਾ ਕੇ ਜਿਹੜਾ ਹੈ ਉਹਨਾਂ ਦੀਆਂ ਵੀਡੀਓ ਵਗੈਰਾ ਜਿਹੜੀਆਂ ਪ੍ਰਾਪਤ ਹੋਈਆਂ ਹੈਗੀਆਂ। ਛੇ ਬੰਦੇ ਹੈਗੇ, ਬੜੇ ਆਰਾਮ ਨਾਲ ਟੌਰ ਨਾਲ ਮਤਲਬ ਲੋਕਾਂ ਦੇ ਘਰਾਂ 'ਚ ਉਹ ਚੜ੍ਹ ਰਹੇ ਕੰਧਾਂ ਚੜ੍ਹ ਰਹੇ ਹੈ, ਦੋ ਚਾਰ ਜਣੇ ਬਾਹਰ ਖੜ੍ਹ ਜਾਂਦੇ ਆ, ਦੋ ਜਣੇ ਅੰਦਰ ਵੜ ਜਾਂਦੇ ਹੈਗੇ ਆ, ਅਤੇ ਉਹਨਾਂ ਨੂੰ ਐਂ ਲੱਗਦਾ ਜਿਵੇਂ ਕੋਈ ਡਰ ਭੈ ਹੀ ਨਹੀਂ ਗਾ ਮਤਲਬ ਕਿ। ਅਤੇ ਹੋਰ ਘਰਾਂ 'ਚ ਹਜੇ ਤੱਕ ਮੇਰੇ ਸਾਹਮਣੇ ਇੱਕ ਸਾਡੇ ਮਗਰਲੇ ਪਾਸੇ ਉਹਨਾਂ ਦਾ ਜਿੰਦਰਾ ਟੁੱਟਿਆ ਸੀ।
ਹੋਰ ਵੀ ਘਰਾਂ ਦੇ ਵਿੱਚ ਕੋਈ ਚੋਰੀਆਂ ਹੋਈਆਂ?
ਉਹਨਾਂ ਨਾਲ ਸਵੇਰੇ ਹੀ ਉਸ ਦਿਨ ਸਾਡੀ ਗੱਲ ਹੋਈ, ਉਹ ਕਹਿੰਦੇ ਵੀ ਮੈਂ ਵੀ ਦੇਖਦਾ, ਸਾ ਜਿੰਦਰਾ ਸਾਡਾ ਵੀ ਟੁੱਟਿਆ, ਮੈਂ ਕੈਮਰੇ ਕੂਮਰੇ ਚੈੱਕ ਕਰਾਉਣਾ। ਉਹਨਾਂ ਨੇ ਵੀ ਕੈਮਰੇ ਚੈੱਕ ਕਰਾਏ, ਪਰ ਉਹਨਾਂ ਦਾ ਉਸ ਰੂਮ 'ਚ ਕੋਈ ਹੈ ਨਹੀਂ ਸੀ ਬਾਹਲਾ, ਅਤੇ ਏ ਸੀ ਉ ਸੀ ਲੱਗਿਆ ਸੀ ਪਰ ਉਹਨਾਂ ਨੇ ਏ ਸੀ ਨਹੀਂ ਪੱਟਿਆ ਅਤੇ ਕਮਰੇ 'ਚ ਕੁਛ ਹੈ ਨਹੀਂ ਸੀ ਸਮਾਨ ਅਤੇ ਬਚਤ ਰਹਿ ਗਈ।
ਤੇ ਆਪਣਾ ਕੀ ਕੁਝ ਚੋਰੀ ਹੋਇਆ?
ਸਾਡੇ ਮੇਰੇ ਬਾਰੀ ਬੂਰੀ 'ਚ ਤਾਂ ਮੇਰਾ ਤਾਂ ਉਹਨਾਂ ਬੈੱਡ ਬੁੱਡ ਸਾਰਾ ਕੁਛ ਹੀ ਫਰੋਲ ਲਿਆ ਸੀਗਾ ਅਤੇ ਤਿੰਨ ਗੁੱਠੀਆਂ ਸੀਗੀਆਂ ਸੋਨੇ ਦੀਆਂ ਅਤੇ ਕੁਛ ਚਾਂਦੀ ਦੀਆਂ ਟੂਮਾਂ ਸੀ। ਉਹ ਜਿਹੜੀ ਹੈ ਇੱਥੇ ਸਾੜੀ 'ਤੇ ਉਹ ਹੁੰਦੀ ਹੈ ਤਗੜੀ ਜੀ ਚਾਂਦੀ ਦੀ, ਇੱਕ ਉਹ ਬਾਹਾਂ ਬੂਹਾਂ 'ਚ ਪਾਉਣ ਵਾਲੇ ਹੁੰਦੇ ਹੈਗੇ ਆ, ਉਹ ਇੱਦਾਂ ਦਾ ਸਮਾਨ ਸੀਗਾ।
ਕਿੰਨੀ ਕੁ ਅੰਦਾਜ਼ਾ ਕੀਮਤ ਦਾ ਸਮਾਨ ਦਾ?
ਅੰਦਾਜ਼ਾ ਕੋਈ ਦੋ ਕੁ ਢਾਈ ਲੱਖ ਦੇ ਵਿੱਚ ਹੋਊਗਾ ਜਿਹੜਾ ਨੁਕਸਾਨ ਹੋਇਆ ਗਾ। ਕਿ ਖਾਸ ਕਰਕੇ ਜਿਵੇਂ ਸਾਡਾ ਬਾਬਾ ਫਰੀਦ ਦਾ ਮੇਲਾ ਆਉਂਦਾ ਹੈਗਾ ਅਤੇ ਉਸ ਮੇਲੇ ਦੇ ਵਿੱਚ ਬਹੁਤ ਦੂਰੋਂ ਦੂਰੋਂ ਲੋਕ, ਤਰ੍ਹਾਂ ਤਰ੍ਹਾਂ ਦੇ ਲੋਕ ਜਿਹੜੇ ਆਉਂਦੇ ਹੈਗੇ ਆ, ਜਿਹੜੇ ਕੋਈ ਗੁਬਾਰਿਆਂ ਵਾਲਾ, ਕੋਈ ਖਿਡੌਣਿਆਂ ਵਾਲਾ, ਕੋਈ ਕਿਸੇ ਟਾਈਪ ਦਾ, ਕੋਈ ਕਿਸੇ ਟਾਈਪ ਦਾ ਲੋਕ ਆਉਂਦਾ ਹੈਗਾ। ਅਤੇ ਮੈਨੂੰ ਇਹ ਲੱਗਦਾ ਵੀ ਅਸੀਂ ਨਹੀਂ ਚਾਹੁੰਦੇ ਵੀ ਮੇਲਾ ਦੇ ਵਿੱਚ ਕੋਈ ਨਾ ਆਵੇ, ਪਰ ਇਹ ਜ਼ਰੂਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਇਹ ਬਾਹਰੋਂ ਕੋਈ ਸੇਲ ਆਪਣਾ ਸਮਾਨ ਸੇਲ ਕਰਨ ਵਾਸਤੇ ਆਉਂਦੇ ਆ ਅਤੇ ਜਿਹੜੇ ਅੱਡੇ ਲਾਉਂਦੇ, ਸਟਾਲ ਲਾਉਂਦੇ ਆ, ਜਲੇਬੀਆਂ ਬਣਾਉਂਦੇ, ਪਕੌੜੇ ਤਾਰਦੇ ਹੈਗੇ, ਵੀ ਇਹਨਾਂ ਦਾ ਪ੍ਰਸ਼ਾਸਨ ਦੇ ਵਿੱਚ ਕੋਈ ਨਾ ਕੋਈ ਪ੍ਰੂਫ ਜਿਹੜਾ ਹੈਗਾ ਜ਼ਰੂਰ ਪ੍ਰਸ਼ਾਸਨ ਨੂੰ ਲੈਣਾ ਚਾਹੀਦਾ ਵੀ ਤੁਸੀਂ ਕਿੱਥੋਂ ਆਏ, ਕਿੱਥੇ ਦੇ ਰਹਿਣ ਵਾਲੇ ਹੈਗੇ ਅਤੇ ਤੁਹਾਡਾ ਆਧਾਰ ਕਾਰਡ ਕੀ ਹੈਗਾ। ਮੇਰਾ ਖਿਆਲ ਇਹ ਇਹ ਜਿਹੜੀ ਜਿਹੜੀ ਚੀਜ਼ ਹੈ ਇਹ ਹੋਣੀ ਚਾਹੀਦੀ ਹੈ ਅਤੇ ਉਹਨਾਂ ਦੇ ਅੱਡੇ ਜਿਹੜੇ ਹੈਗੇ ਆ ਉਹ ਸਾਡੀ ਨੋਟਿਸ 'ਚ ਹੋਣੇ ਚਾਹੀਦੇ ਵੀ ਕਿਸ ਬੰਦੇ ਦਾ ਅੱਡਾ ਲੱਗਿਆ ਅਤੇ ਉਹਦੇ ਕੋਲ ਕਿੰਨੇ ਬੰਦੇ ਕੰਮ ਕਰ ਰਹੇ, ਕਿੰਨੇ ਬੰਦੇ ਅੱਡੇ 'ਤੇ ਹੈਗੇ ਆ। ਮਤਲਬ ਸਾਡੇ ਪੰਜਾਬ ਨੂੰ ਤਾਂ ਐਂ ਬਣਾਇਆ ਹੋਇਆ ਵੀ ਪੰਜਾਬ ਦੇ ਵਿੱਚ ਕੋਈ ਵੀ ਕਿਤੋਂ ਵੀ ਆ ਕੇ ਜਦੋਂ ਮਰਜ਼ੀ ਰਹਿ ਲਵੇ। ਮੰਨ ਲਓ ਯੂਪੀ ਬਿਹਾਰ ਤੋਂ ਬੰਦੇ Crime ਕਰਕੇ ਆ ਕੇ ਬੜੇ ਟੋਰ ਨਾਲ ਇੱਥੇ ਰਹਿ ਰਹੇ ਹੈਗੇ ਆ, ਕੋਈ ਪੁੱਛ ਪੜਤਾਲ ਨਹੀਂ ਵੀ ਕਿਹੜਾ ਬੰਦਾ ਇਹ ਕਿੱਥੋਂ ਦਾ ਅਤੇ ਕਿਵੇਂ ਹੈ। ਅਤੇ ਇੱਧਰੋਂ ਵੀ ਚੁੱਪ ਕਰਕੇ ਉਹ Crime ਕਰਕੇ ਜਿਹੜੇ ਹੈਗੇ ਆ ਉਹ ਨਿਕਲ ਜਾਂਦੇ ਹੈ ਅਤੇ ਉਹਨਾਂ ਦਾ ਬਹੁਤਾ ਪਤਾ ਹੀ ਨਹੀਂ ਲੱਗਦਾ ਗਾ। ਮਤਲਬ ਕਿ ਵੀ ਸਾਡੇ ਜਿਹੜਾ ਹੈਗਾ ਅਸੀਂ ਇਹ ਨਹੀਂ ਕਹਿੰਦੇ ਬਈ ਮਜ਼ਦੂਰ ਹੈ, ਜੇ ਕੋਈ ਯੂਪੀ ਬਿਹਾਰ ਤੋਂ ਆਉਂਦਾ ਜਾਂ ਕੋਈ ਕੰਮ ਕਰਨ ਆਉਂਦਾ ਹੈਗਾ ਤਾਂ ਉਹ ਘਰੇ ਆਵੇ, ਕੋਈ ਸਾਨੂੰ ਕੋਈ ਦਿੱਕਤ ਨਹੀਂ ਹੈ ਉਹਨਾਂ ਤੋਂ। ਬਈ ਇਹ ਨਹੀਂ ਵੀ ਪੰਜਾਬ 'ਚ ਕੋਈ ਵੀ ਆਵੇ ਅਤੇ ਜਦੋਂ ਮਰਜ਼ੀ ਆ ਕੇ ਇੱਥੇ ਰਵੇ ਅਤੇ ਜਦੋਂ ਮਰਜ਼ੀ ਕੁਛ ਕਾਂਡ ਕਰਕੇ ਇੱਥੋਂ ਚਲਿਆ ਜਾਵੇ। ਅਤੇ ਇਸ ਇਸ ਤਰੀਕੇ ਨਾਲ ਸਾਡੇ 'ਤੇ ਜਿਹੜਾ ਇਹ ਜਿਹੜਾ ਹੈਗਾ ਆਮ ਲੋਕਾਂ 'ਤੇ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਮਤਲਬ ਇੱਕ ਦਹਿਸ਼ਤ ਦਾ ਮਾਹੌਲ ਹੈ ਵੀ ਇੱਥੇ ਕਿਸੇ ਦੀ ਕੋਈ ਪੁੱਛ ਪੜਤਾਲ ਨਹੀਂ ਹੈਗੀ ਹੈ, ਕੋਈ ਵੀ ਕੁਛ ਕਰਕੇ ਚਲਿਆ ਜਾਂਦਾ ਹੈ। ਮਤਲਬ ਸਾਡੇ।